ਰਸ਼ੀਆ ਦੀ ਜੇਲ੍ਹ ਵਿੱਚ ਫਸੇ ਛੇ ਭਾਰਤੀ ਨੌਜਵਾਨ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਂਚੇਵਾਲਾ ਦੇ ਯਤਨਾਂ ਸਦਕਾ ਵਾਪਸ ਆਪਣੇ ਘਰਾਂ ਨੂੰ ਵਾਪਸ ਪਰਤ ਸਕੇ ਹਨ। ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਕਿਵੇਂ ਸਰਹੱਦ ਪਾਰ ਕਰਨ ਸਮੇਂ ਉਹਨਾਂ ਉੱਤੇ ਅੱਤ ਦਾ ਤਸ਼ੱਦਦ ਢਾਇਆ ਗਿਆ। ਵਾਪਸ ਆਏ ਇਹਨਾਂ ਛੇ ਨੌਜਵਾਨਾਂ ਵਿੱਚੋਂ ਪੰਜ ਪੰਜਾਬੀ ਅਤੇ ਇੱਕ ਹਰਿਆਣਾ ਦਾ ਨੌਜਵਾਨ ਸ਼ਾਮਿਲ ਹੈ। ਇਹਨਾਂ ਨੌਜਵਾਨਾਂ ਦੀ ਉਮਰ ਅਠਾਰਾਂ ਤੋਂ ਚੌਵੀ ਸਾਲਾਂ ਦੇ ਵਿਚਕਾਰ ਹੈ। ਪੰਜਾਬ ਦੇ ਨੌਜਵਾਨਾਂ ਵਿੱਚ ਫਾਜ਼ਿਲਕਾ ਦਾ ਬਲਵਿੰਦਰ ਸਿੰਘ, ਕਪੂਰਥਲਾ ਦਾ ਗੁਰਮੀਤ ਸਿੰਘ, ਗੁਰਦਾਸਪੁਰ ਦੇ ਗੁਰਵਿਸ਼ਵਾਸ ਸਿੰਘ ਅਤੇ ਹਰਜੀਤ ਸਿੰਘ ਗੁਰਦਾਸਪੁਰ ਅਤੇ ਜਲੰਧਰ ਦਾ ਲਖਵੀਰ ਸਿੰਘ ਸ਼ਾਮਲ ਸਨ ਅਤੇ ਕਰਨਾਲ ਹਰਿਆਣੇ ਦਾ ਰਾਹੁਲ ਨੌਜਵਾਨ ਸ਼ਾਮਲ ਹੈ। ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਟਰੈਵਲ ਏਜੰਟ ਨੇ ਉਹਨਾਂ ਕੋਲੋਂ ਤੇਰਾਂ ਤੇਰਾਂ ਲੱਖ ਰੁਪਏ ਲੈ ਕੇ ਸਪੇਨ ਭੇਜਣਾ ਸੀ। ਉਹਨਾਂ ਨੇ ਕਿਹਾ ਕਿ ਏਜੰਟ ਪਹਿਲਾਂ ਉਹਨਾਂ ਨੂੰ ਓਮਾਨ ਲੈ ਗਿਆ, ਫਿਰ ਉੱਥੋਂ ਮਾਸਕੋ ਲੈ ਗਿਆ। ਮਾਸਕੋ ਤੋਂ ਬੈਲਾਰੂਸ ਲਿਜਾ ਕੇ ਉੱਥੇ ਪੈਦਲ ਜੰਗਲਾਂ ਰਾਹੀਂ ਪੁਰਤਗਾਲ ਅਤੇ ਲਿਥੂਆਨੀਆ ਰਾਹੀਂ ਯੂਰਪ ਵਿੱਚ ਦਾਖਲ ਕਰਵਾਉਣਾ ਸੀ, ਪਰ ਉੱਥੇ ਫੌਜ ਨੇ ਉਹਨਾਂ ਨੂੰ ਫੜ ਲਿਆ ਅਤੇ ਕੁੱਟਮਾਰ ਕਰਕੇ ਫਿਰ ਬੇਲਾਰੂਸ ਦੇ ਜੰਗਲਾਂ ਵਿੱਚ ਛੱਡ ਦਿੱਤਾ ਗਿਆ। ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਕੋਲ ਖਾਣਾ ਬਹੁਤ ਘੱਟ ਸੀ ਅਤੇ ਜੰਗਲਾਂ ਵਿੱਚ ਚੌਦਾਂ ਚੌਦਾਂ ਘੰਟੇ ਤੁਰਨਾ ਪੈਂਦਾ ਸੀ ਅਤੇ ਜੰਗਲਾਂ ਦੇ ਪੱਤੇ ਖਾ ਕੇ ਅਤੇ ਪਾਣੀ ਨਾਲ ਗੁਜ਼ਾਰਾ ਕਰਨਾ ਪੈਂਦਾ ਸੀ। ਇਹਨਾਂ ਨੌਜਵਾਨਾਂ ਨੂੰ ਸੰਤ ਬਲਬੀਰ ਸਿੰਘ ਸੀਂਚੇਵਾਲਾ ਦੇ ਯਤਨਾਂ ਸਦਕੇ ਬਾਹਰ ਲਿਆਂਦਾ ਗਿਆ। ਜਦੋਂ ਇਸ ਮਸਲੇ ਤੇ ਸੰਤ ਬਲਬੀਰ ਸਿੰਘ ਸੀਂਚੇਵਾਲਾ, ਜੋ ਕਿ ਰਾਜ ਸਭਾ ਸਾਂਸਦ ਹਨ, ਉਹਨਾਂ ਨੇ ਦੱਸਿਆ ਕਿ ਮਾਸਕੋ ਰਸ਼ੀਆ ਵਿਚਲੀ ਭਾਰਤੀ ਐਮਬੈਸੀ ਨਾਲ ਸੰਪਰਕ ਕੀਤਾ ਗਿਆ ਅਤੇ ਇਹਨਾਂ ਨੌਜਵਾਨਾਂ ਬਾਰੇ ਉਹਨਾਂ ਨੇ ਦੱਸਿਆ। ਭਾਰਤੀ ਐਮਬੈਸੀ ਨੇ ਤੁਰੰਤ ਕਾਰਵਾਈ ਕਰਦਿਆਂ ਇਹਨਾਂ ਨੌਜਵਾਨਾਂ ਨੂੰ ਚਾਰ ਪੰਜ ਦਿਨਾਂ ਬਾਅਦ ਹੀ ਚੌਵੀ ਦਸੰਬਰ ਨੂੰ ਵਾਪਸ ਭਾਰਤ ਭੇਜ ਦਿੱਤਾ। ਸੰਤ ਸੀਂਚੇਵਾਲਾ ਨੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਹੀ ਤਰੀਕਿਆਂ ਨਾਲ ਵਿਦੇਸ਼ ਜਾਣ। ਜਿਹੜੇ ਟਰੈਵਲ ਏਜੰਟ ਠੱਗੀ ਮਾਰਦੇ ਹਨ, ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਵਾਉਣ ਲਈ ਪੀੜਿਤ ਅੱਗੇ ਆਉਣ, ਤਾਂ ਜੋ ਭਵਿੱਖ ਵਿੱਚ ਹੋਰ ਲੋਕਾਂ ਨੂੰ ਇਹਨਾਂ ਠੱਗ ਟਰੈਵਲ ਏਜੰਟਾਂ ਤੋਂ ਬਚਾਇਆ ਜਾ ਸਕੇ।
ਇਹ ਛੇ ਬੱਚੇ ਜਿਹੜੇ ਹੈਗੇ ਆ ਫਸੇ ਹੋਏ ਸੀਗੇ ਸਾਡੇ ਕੋਲ। ਅ, ਇੱਕ ਦਿਨ ਜਿਹੜੇ ਅ, ਇਹਨਾਂ ਦੇ ਬ੍ਰਦਰ ਆਏ ਸੀਗੇ ਆਪਣੇ, ਉਹਨਾਂ ਨੇ ਆਣ ਕੇ ਦਰਖਾਸਤ ਦਿੱਤੀ ਸੀਗੀ ਵੀ ਬਾਬਾ ਜੀ, ਸਾਡੇ ਬੱਚੇ ਬੱਚਾ ਜਿਹੜਾ ਬਾਹਰ ਫਸਿਆ ਉਹ, ਤੇ ਉਹਨਾਂ ਦੇ ਨਾਲ ਅ, ਪੰਜ ਚਾਰ ਜਿਹੜੇ ਹੈਗੇ ਆ, ਹੋਰ ਵੀ ਉੱਥੇ ਨੌਜਵਾਨ ਜਿਹੜੇ ਹੈਗੇ ਫਸੇ ਹੋਏ ਆ। ਅਸੀਂ ਉਹਦਾ ਅੰਬੈਸੀ ਦੇ ਨਾਲ ਸੰਪਰਕ ਕੀਤਾ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ। ਅਸੀਂ ਧੰਨਵਾਦ ਕਰਦੇ ਹਾਂ ਨਾ ਇੰਡੀਅਨ ਅੰਬੈਸੀ ਦਾ ਵੀ, ਜਿਨ੍ਹਾਂ ਨੇ ਬੜੀ ਜਲਦੀ, ਅਸੀਂ ਸਤਾਰਾਂ ਤਰੀਕ ਨੂੰ ਇਹਨਾਂ ਨੇ ਅਪਰੋਚ ਕੀਤੀ ਸੀ, ਸਤਾਰਾਂ ਤੇ ਵੀਹ ਨੂੰ, ਤੇ ਚੌਵੀ ਤਰੀਕ ਨੂੰ ਇਹ ਬੱਚੇ ਜਿਹੜੇ ਛੇ ਆ ਇਹ ਵਾਪਸ ਆ ਗਏ। ਤੇਰਾਂ ਤੇਰਾਂ ਲੱਖ ਨਗਦ ਤੇ ਦੋ ਦੋ ਢਾਈ ਢਾਈ ਲੱਖ ਰੁਪਈਆ ਇਹਨਾਂ ਕੋਲ।
ਖਰਚਣ ਵਾਸਤੇ ਏਜੰਟਾਂ ਨੇ ਲਿਆ ਤੇ ਪਤਾ ਨਹੀਂ ਕਿਹੜੇ ਕਿਹੜੇ ਬਾਰਡਰਾਂ ਤੇ ਕੋਈ ਜਿਸ ਤਰ੍ਹਾਂ ਹੈਗਾ ਪਸ਼ੂਆਂ ਵਾਂਗੂ ਧੱਕ ਦਿੰਦੇ ਸੀ, ਉਹ ਅੱਗੇ ਗਾਂਹ ਫੜ ਕੇ ਕਹਿ ਵਾਪਸ ਕਰ ਦਿੰਦੇ ਸੀ। ਇਸੇ ਤਰ੍ਹਾਂ ਹੀ ਬਾਰ-ਬਾਰ ਫਿਰ ਇਹ ਰਸ਼ੀਆ ਚਲੇ ਗਏ, ਰਸ਼ੀਆ ਜਾ ਕੇ ਉੱਥੇ ਫਸ ਗਏ ਤੇ ਏਜੰਟ ਇਹਨਾਂ ਨੂੰ ਬਾਰ-ਬਾਰ ਕਦੇ ਫਿਨਲੈਂਡ, ਕਦੇ ਰਸ਼ੀਆ, ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ। ਤੇ ਜੋ ਇਹਨਾਂ ਨੇ ਦੱਸਿਆ ਤੇ ਇਹਨਾਂ ਦੀ ਜਿਹੜੀ ਸਿਹਤ ਪੱਖੋਂ ਵੀ ਬੜੇ ਇਹ ਕਮਜ਼ੋਰ ਹੋ ਗਏ ਕਿ ਉੱਥੇ ਖਾਣ ਨੂੰ ਕੁਛ ਨਹੀਂ ਸੀ ਮਿਲਦਾ, ਥੋੜ੍ਹਾ ਬਹੁਤਾ ਜਿਹੜਾ ਹੈਗਾ ਉਹ ਦਿੰਦੇ ਸੀ, ਜਿਹੜਾ ਕਿ ਦਿੰਦੇ ਸੀ ਉਹ ਖਾਣ ਵਾਲਾ ਨਹੀਂ ਸੀ। ਸੋ ਬੜੀ ਤਕਲੀਫਾਂ ਭਰੀ ਇਹਨਾਂ ਨੇ ਜ਼ਿੰਦਗੀ ਕੱਟੀ। ਅਸੀਂ ਬੇਨਤੀ ਕਰਾਂਗੇ ਸਾਰੇ ਨੌਜਵਾਨ ਜਿਹੜੇ ਸੁਨਹਿਰੀ ਸੁਪਨੇ ਸਾਨੂੰ ਏਜੰਟ ਦਿਖਾ ਦਿੰਦੇ ਆ ਤੇ ਮਗਰੋਂ ਜਦੋਂ ਮਾਂ ਬਾਪ ਦੇ ਕੋਲੋਂ ਲੈ ਜਾਂਦੇ ਆ, ਫਿਰ ਉੱਥੇ ਜੋ ਵਾਪਰਦਾ ਉਹ ਬੱਚੇ ਜਾਣਦੇ ਆ। ਇਹ ਦੱਸ ਰਿਹਾ ਕਿ ਕਿੰਨੇ ਬੱਚੇ ਉੱਥੇ ਜਿਹੜੇ ਹੈਗੇ ਆ ਮਰ ਵੀ ਚੁੱਕੇ ਆ, ਇਹਨਾਂ ਦੇ ਸਾਹਮਣੇ ਵੀ ਮਰਿਆ ਬੰਦਾ। ਸੋ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਆ ਤੇ ਅਸੀਂ ਬੇਨਤੀ ਕਰਾਂਗੇ ਕਿ ਇੱਥੇ ਮਹਾਰਾਜ ਨੇ ਕਿਰਪਾ ਕੀਤੀ ਹੈ, ਇੱਥੇ ਮਿਹਨਤ ਕਰੋ। ਇਸ ਤਰ੍ਹਾਂ ਦੇ ਤਰੀਕੇ ਨਾਲ ਜੇ ਜਾਣਾ ਵਾ ਤੇ ਸਹੀ ਤਰੀਕੇ ਦੇ ਨਾਲ ਬਾਹਰ ਜਾਓ, ਆਈਲੈਟਸ ਕਰਕੇ ਜਾਂਦੇ ਆ ਜਾਂ ਕੁਛ ਵਰਕ ਪਰਮਿਟ ਦੇ ਉੱਤੇ ਜਾਓ। ਜਦੋਂ ਇਸ ਤਰ੍ਹਾਂ ਏਜੰਟਾਂ ਦੀਆਂ ਭਰਮਾਉਣ ਵਾਲੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ, ਹਰ ਕੋਈ ਸੋਚਦਾ ਕਿ ਮੇਰਾ ਬੱਚਾ ਚੱਲ ਜੂਗਾ, ਮੇਰੀ ਗਰੀਬੀ ਚੱਕੀ ਜਾਊਗੀ, ਜਦੋਂ ਕਿ ਜੋ ਕੁਝ ਸਾਡੇ ਕੋਲ ਹੁੰਦਾ ਉਹ ਵੀ ਏਜੰਟ ਜਿਹੜੇ ਹੈਗੇ ਆ ਉਹ ਖੋਹ ਲੈਂਦੇ ਆ। ਤੇ ਮਗਰੋਂ ਲਾਚਾਰ ਅਵਸਥਾ ਦੇ ਵਿੱਚ ਬੱਚਿਆਂ ਦੀ ਉੱਥੇ ਜੋ ਹਾਲਤ ਹੁੰਦੀ ਹੈ, ਕਿਸ ਤਰ੍ਹਾਂ ਬਰਫਾਂ ਦੇ ਵਿੱਚ ਜੰਗਲਾਂ ਦੇ ਵਿੱਚ ਤੋਰਦੇ ਆ, ਕਿਸ ਤਰ੍ਹਾਂ ਦੇ ਉਹ ਦਿਨ। ਜੇਕਰ ਮਾਂ ਬਾਪ ਨੂੰ ਵੀ ਬੇਨਤੀ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਇਹਨਾਂ ਏਜੰਟਾਂ ਦੇ ਹਵਾਲੇ ਨਾ ਕਰੋ।